ਸਰਨਾ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਪਿੰਡ ਦਾ ਇਤਿਹਾਸ ਇਹ ਹੈ ਜੀ ਇਹ ਬਜੀਦੇ ਖਾਂ ਜੋ ਸੂਬਾ ਸਰਹੰਦ ਕਹਿੰਦੇ ਨੇ ਜਿਨੇ ਸਹਬਜ਼ਾਦੇ ਨੂੰ ਨੀਹਾਂ ਦੇ ਵਿੱਚ ਜਨਾਇਆ ਸੀ ਇਹ ਉਸ ਦਾ ਵਸਾਇਆ ਹੋਇਆ ਇੱਕ ਸ਼ਹਿਰ ਸੀ ਇਹ ਜੋ ਕਿ ਗੁਰੂ ਮਹਾਰਾਜ ਦੇ ਬਚਨ ਹੋਏ ਬਜੀਦਾ ਤੇਰਾ ਸ਼ਹਿਰ ਗਰਕ ਹੋ ਜਾਊਗਾ ਨਾਹੇ ਬਧੂਗਾ ਨਾ ਘਟੂਗਾ ਇਹ ਇੱਥੇ ਚਾਰ ਘਰ ਚਲੇ ਜਾਂਦੇ ਨੇ ਤਾਂ ਦੋ ਘਰ ਆਉਂਦੇ ਨੇ ਤੇ ਉਸ ਦਾ ਆਬਦਾ ਬਣਾਇਆ ਕਿਲਾ ਵੀ ਦੀ ਇੱਥੇ ਜੀ ਸਾਡੇ ਪਿੰਡ ਅੱਜ ਵੀ ਕਿਲੇ ਵਾਲੇ ਵਜਦੇ ਨੇ ਇਸ ਸ਼ਹਿਰ ਦੇ ਚਾਰ ਦਰਵਾਜ਼ੇ ਸੀ ਸਾਡੇ ਬਜ਼ੁਰਗ ਦੱਸਦੇ ਸੀ ਚਾਰ ਗੇਟ ਰਾਤ ਨੂੰ ਬੰਦ ਹੋ ਜਾਂਦੇ ਸੀ ਤੇ ਰਾਤ ਨੂੰ ਉਸ ਤੋਂ ਬਾਅਦ ਕੋਈ ਆ ਨਹੀਂ ਸਕਦਾ ਸੀ ਸਵੇਰੇ ਗੇਟ ਖੋਲਦੇ ਸੀ ਸਵੇਰੇ ਚੰਗਤ ਬਾਹਰ ਜਾ ਸਕਦੀ ਸੀ ਜੋ ਕਿ ਇਸ ਸ਼ਹਿਰ ਇੰਨਾ ਗਰਕ ਹੋ ਗਿਆ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਅੱਜ ਤੱਕ ਰੋੜੀ ਬਾਹਰੋਂ ਮੁੱਲ ਲਿਆ ਕੇ ਦੇਖੀ ਹੋਗੀ ਜਿੱਥੋਂ ਮਰਜੀ ਪੱਟ ਲੋ ਇੰਨੀ ਰੋੜੀ ਨਿਕਲਦੀ ਆ ਜੀ ਖੁਦ ਮੇਰੇ ਤਾਇਆ ਜੀ ਸੀ ਚੰਨਣ ਸਿੰਘ ਉਹਨਾਂ ਨੇ ਇਹਦੇ ਨਾਲ ਆਪਣੇ ਉਹਨਾਂ ਦੀ ਜਗ੍ਹਾ ਦੇ ਤੋਂ ਪੱਟਿਆ ਤਾਂ ਉਥੋਂ ਸਰੋਵਰ ਦੀਆਂ ਪੌੜੀਆਂ ਨਿਕਲੀਆਂ ਨੇ ਆਪਣੇ ਨੇੜੇ ਨਾਬਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਉੱਥੇ ਅਸੀਂ ਕਈ ਟਰਾਲੀਆਂ ਇੱਟਾਂ ਦੇ ਸਿੱਟ ਕੇ ਆਏ ਜਿੱਥੋਂ ਪਰ ਪਰ ਕੇ ਇਹ ਮਸਜਿਦ ਉਹਦੀ ਬਣਾਈ ਹੋਈ ਸੀ ਜੀ ਜੋ ਕਿ ਇਹਦੀ ਇੱਟਾਂ ਸਾਰੀਆਂ ਸਰਹੰਦ ਤੋਂ ਆਈਆਂ ਸੀ ਇੱਕ ਦੂਜੇ ਦੇ ਹੱਥੀ ਇੱਕ ਦੂਜੇ ਨੂੰ ਫੜਾ ਕੇ ਜੀ ਤੇ ਅਸੀਂ ਇਹਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ ਜਦੋਂ ਸਾਡੇ ਬਜ਼ੁਰਗ ਸਨ 37 ਦੇ ਵਿੱਚ ਹੱਲੇ ਪਏ ਨੇ ਉਸ ਟਾਈਮ ਬਜ਼ੁਰਗਾਂ ਨੇ ਆ ਕੇ ਇੱਥੇ ਮਹਾਰਾ ਪ੍ਰਕਾਸ਼ ਕਰਿਆ ਜਿੱਥੇ ਨੇੜੇ-ਤੇੜੇ ਕਹਿੰਦੇ ਗੁਰੂ ਘਰ ਨਹੀਂ ਹੈਗਾ ਸੀ ਜੀ ਇੱਥੇ ਬਾਣੀ ਦਾ ਇੰਨਾ ਪ੍ਰਭਾਵ ਹੋ ਗਿਆ ਜੀ ਚਲੋ ਪਹਿਲਾਂ ਵੀ ਉਹ ਨਮਾਜ਼ਾਂ ਆਦਾ ਕਰਦੇ ਸੀ ਉਹ ਵੀ ਇੱਕ ਰੱਬ ਦਾ ਨਾਮ ਲੈਂਦੇ ਸੀ ਵੀ ਅੱਜ ਜੇ ਕੋਈ ਵੀ ਕੋਈ ਮਨੋ ਕਾਮਨਾ ਲੈ ਕੇ ਹੋਵੇ ਇੱਥੇ ਪੂਰੀ ਕਈਆਂ ਦੇ ਕਿਰਪਾ ਵੀ ਹੋਈਆਂ ਨੇ ਮਾਲਕ ਦੇ ਆ ਜੋ ਕਿ ਮਨੋ ਕਾਮਨਾ ਲੈ ਕੇ ਆਉਂਦੇ ਨੇ ਜੀ ਤੇ ਸਾਡੇ ਬਜ਼ੁਰਗੇ ਮੇਰੇ ਬਾਪੂ ਜੀ ਸਰਦਾਰ ਨੌਨਿਆਰ ਸਿੰਘ ਉਹ ਇੱਥੇ ਸੇਵਾ ਕਰਦੇ ਹੁੰਦੇ ਸੀ ਉਹਨਾਂ ਨੇ ਪਿੰਡਾਂ ਦੇ ਵਿੱਚੋਂ ਇਕੱਠੇ ਪੈਸੇ ਕਰਕੇ ਇਹ ਦਰਬਾਰ ਸਾਹਿਬ ਬਣਾਇਆ ਜੀ ਸਾਡੀ ਤਾਂ ਇਹ ਮੰਗ ਆ ਜੀ ਕਿ ਇਹਨੂੰ ਸਰਕਾਰ ਕੋਈ ਗੌਰ ਕਰੇ ਜਾਂ ਸ਼੍ਰੋਮਣੀ ਕਮੇਟੀ ਜਾਂ ਕਾਰਸੇਵਾ ਵਾਲੇ ਮਹਾਂਪੁਰਸ਼ ਗੌਰ ਕਰਨ ਵੀ ਇਤਿਹਾਸ ਨੂੰ ਜਾਇਜ਼ਾ ਜਾਵੇ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਸੰਗਤ ਨੂੰ ਪਤਾ ਲੱਗੇ ਜੀ ਇਹ ਚੀਜ਼ ਇਹ ਤਿੰਨ ਗੁੰਮਟਾਂ ਦੀ ਮਸਜਿਦ ਇੱਕੋ ਹੀ ਦੀ ਜੀ ਉਹ ਬਸਾਰ ਨਾਲ ਵੱਡਾ ਰਾਜਾ ਸੀ ਸੂਬਾਸਰਾਂ ਦਾ ਜਿਹੜਾ ਸੀ ਉਹਨੇ ਇੱਕੋ ਹੀ ਮਸਜਿਦ ਬਣਾਈ ਸੀ ਜੀ ਆਪਣੇ ਮੈਨੂੰ ਤਾਂ ਲੱਗਦਾ ਨਹੀਂ ਕਿਤੇ ਹੋਊਗੀ ਤਿੰਨ ਗੁਮਟਾਣੀ ਮਸਜਿਦ ਆਮ ਇੱਕ ਗੁਮਟਾਣੀ ਮਸਜਿਦ ਕਈ ਜਗ੍ਹਾ ਤੇ ਬਣੀਆਂ ਹੁੰਦੀਆਂ ਨੇ ਇਹ ਤਿੰਨ ਗੁਮਟਾਣੀ ਸਿਰਫ ਇੱਕੋ ਹੀ ਬਣੀ ਹੋਈ ਹੈ ਜੀ ਇਹ ਤੇ ਉਹਨੇ ਹੋਰ ਕੋਈ ਮਸਜਿਦ ਤੇ ਨਹੀਂ ਬਣਾਈ ਹੈਗੀ ਇਹ ਵੱਡੀ ਮਸਜਿਦ ਤੇ ਇੱਕੋ ਹੀ ਹੈ ਜੀ ਇਹ ਗੁਰੂ ਸਾਹਿਬ ਨੇ ਜਾਈ ਜੀ ਉਹਨਾਂ ਦੇ ਬਚਨ ਹੋਏ ਸੀ ਵੀ ਤੇਰਾ ਸ਼ਹਿਰ ਬਚਾਇਆ ਹੋਇਆ ਹੈ ਗਰਕ ਹੋਊਗਾ ਗਰਕ ਹੋਇਆ ਵੀ ਹੈ ਜੀ ਜਿੱਥੋਂ ਮਰਜੀ ਆਪਾਂ ਪੱਟ ਸਕਦੇ ਹਾਂ ਇੱਟਾਂ-ਇੱਟਾਂ ਨਿਕਲਦੀਆਂ ਨੇ ਜੀ ਇਹ ਕੋ ਤਾਂ ਸਾਡੇ ਬਜ਼ੁਰਗ ਮੇਰੇ ਪਿਤਾ ਜੀ ਇੱਥੇ ਸੇਵਾ ਕਰਦੇ ਹੁੰਦੇ ਸੀ ਉਹਨਾਂ ਤੇ ਇੰਨੀ ਬਖਸ਼ਿਸ਼ ਹੋ ਗਈ ਤੇ ਜਦੋਂ ਉਹਨਾਂ ਨੇ ਸਰੀਰ ਛੱਡਿਆ ਇੱਕ ਹਫਤਾ ਪਹਿਲਾਂ ਦੱਸਤਾ ਵੀ ਮੈਨੂੰ ਮਹਾਰਾਜ ਲੈਣ ਆਏ ਨੇ ਸਾਰਾ ਕੁਝ ਆਪ ਦੱਸ ਕੇ ਕਰਾ ਕੇ ਗਏ ਨੇ ਵੀ ਮੇਰਾ ਫਰਾਂ ਨੇ ਦਸਵੀਂ ਤੋਂ ਮੈਂ ਪਹਿਲਾਂ ਪਹਿਲਾਂ ਚਲੇ ਜਾਣਾ ਸਾਰੇ ਸੰਗਤਾਂ ਨੂੰ ਮਿਲ ਕੇ ਆਏ ਨੇ ਵੀ ਮੇਰਾ ਸੰਸਕਾਰ ਕਰੋ ਗੁਰੂ ਘਰ ਮੈਨੂੰ ਮੱਥਾ ਟਿਕਾ ਕੇ ਲੈ ਕੇ ਜਾਓ ਜੀ ਵੀ ਕੋਈ ਜ਼ਿਆਦੇ ਉਹ ਨਹੀਂ ਕਰਨਾ ਹੈਗਾ ਜੀ ਰੀਤੀ ਰਿਵਾਜ ਜੀ ਤੁਸੀਂ ਜਿਹੜੇ ਟਾਈਮ ਤੋਂ ਸਾਮ ਸੰਭਾਲ ਕਰਦੇ ਹੋ ਇਸ ਚੀਜ਼ ਦੀ ਇਸ ਤੇ ਪਹਿਲਾਂ ਸਾਡੇ ਬਜ਼ੁਰਗ ਕਰਦੇ ਸੀ ਹੁਣ ਅਸੀਂ ਕਰਦੇ ਆਂ ਜੀ ਸੇਵਾ ਸੰਭਾਲ ਜਿੰਨੀ ਕੁ ਹੁੰਦੀ ਹੈ ਜੀ ਕਿੰਨੀ ਵਾਦੀ ਹੈ ਪਿੰਡ ਦੀ ਵਾਦੀ ਹੈਗੀ ਜੀ 7 750 ਵੋਟ ਆ ਜੀ ਸਾਡੇ ਪਿੰਡ ਦੇ ਹਾਂ ਜੀ ਹਜ਼ਾਰਾਂ ਕਾ ਵਾਦੀ ਨਹੀਂ ਵਾਦੀ ਪਤੀ ਪਤੀ ਨਹੀਂ ਨਹੀਂ ਵਾਦੀ ਘੱਟ ਨਹੀਂ ਜੀ ਇਹ ਤਾਂ ਜੇ ਬਾਅਦ ਘਟ ਜਾਂਦੀ ਹੈ ਵਾਦੀ ਨਹੀਂ ਹੈਗੀ ਜੀ ਹਾਂ ਜੀ ਇਹ ਘਟਦੀ ਹੋ ਜਾਂਦੀ ਹੈ ਜੀ ਜਿਹੜਾ ਸ਼ਰਾਬ ਦਿੱਤਾ ਉਹਦਾ ਹੀ ਆ ਉਹਦਾ ਹੀ ਆ ਜੀ ਸ਼ਰਾਬ ਮਿਲਿਆ ਜੀ ਪਿੰਡ ਨੂੰ ਜੀ ਇਹ ਹਾਂ ਹਾਂ ਜੀ ਚਲੋ ਹੁਣ ਕਿਰਪਾ ਹੋ ਗਈ ਬਾਣੀ ਦਾ ਪ੍ਰਭਾਵ ਹੋ ਗਿਆ ਲੰਗਰਾਂ ਦੀ ਸੇਵਾ ਹੋ ਗਈ ਹੋਰ ਹੋ ਗਈ ਉਹਦੇ ਨਾਲ ਕਿਰਪਾ ਹੋਣ ਲੱਗੀ ਕੁਝ ਫਰਕ ਪੈਣ ਲੱਗਾ ਜੀ ਕੋਈ ਐਡਾ ਸਾਡੇ ਪਿੰਡ 'ਚ ਕੋਈ ਐਡੇ ਉਹ ਨਹੀਂ ਹੈਗਾ ਜੀ ਜਿਆਦਾ ਵੀ ਤਗੜੇ ਲੋਕ ਨੇ ਮੀਡੀਅਮ ਜੀ ਲੋਕ ਨੇ ਵੀ ਜਿੰਨੀ ਕਿ ਸੇਵਾ ਹੁੰਦੀ ਆ ਉਹਨੇ ਕਿ ਸੇਵਾ ਕਰਦੇ ਨੇ ਜੀ ਸਾਡੀ ਕੋਸ਼ਿਸ਼ ਆ ਵੀ ਇਹਦਾ ਵੱਧ ਤੋਂ ਵੱਧ ਇਤਿਹਾਸ ਕੇ ਫੋਲਿਆ ਜਾਵੇ ਵੀ ਜਿਵੇਂ ਆਪਣੇ ਆਪਣੇ ਫੱਦੇਗੜ ਸਾਹਿਬ ਉੱਥੇ ਸੀਦੀ ਸਿੰਘਾਂ ਜੋੜ ਮੇਲੇ ਭਰਦੇ ਨੇ ਵੀ ਇੱਥੇ ਸਿੰਘਾਂ ਸੀ ਤਾਂ ਦੇ ਜੋੜ ਮੇਲੇ ਭਰੇ ਜਾਣ ਪਤਾ ਲੱਗੇ ਵੀ ਇੱਥੇ 90 ਤੋਂ ਸਿਰਫ 8 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਬਜੀਤਪੁਰ ਜੀ ਹੈ ਲੋਕਾਂ ਨੂੰ ਇਤਿਹਾਸ ਪਤਾ ਲੱਗੇ ਇਸ ਚੀਜ਼ ਦਾ ਇਹ ਪੁਰਾਣੀ ਮੈਸੇਜ ਹੈ ਬਜੀਦੇਖਾਂ ਦੇ ਟਾਈਮ ਦੀ ਬਜੀਦੇਖਾਂ ਨੇ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਹੱਥ ਹੱਥ ਸੀਟਾਂ ਫੜਾਈਆਂ ਇੱਥੇ ਪਚਾਈਆਂ ਬਣਵਾਈਆਂ ਹਕੂਮਤ ਦਾ ਰਾਥ ਜੋ ਮਰਜ਼ੀ ਕਰ ਸਕਦੇ ਸੀਗੇ ਇਸੇ ਵਜੀਦਾਖਾਨੇ ਹੀ ਸਾਡੇ ਛੋਟੇ ਸਹਬਜ਼ਾਦਿਆਂ ਨੂੰ ਸਰਹੰਦ ਚ ਨੀਹ ਇੱਥੇ ਚਨਾਇਆ ਸੀਗਾ ਇਹ ਉਹਦਾ ਸ਼ਹਿਰ ਹੈ ਉਹਦਾ ਇੱਥੇ ਕਿਲਾ ਕੱਚਾ ਮੈਂ ਦੇਖਿਆ ਆਪ ਆਪ ਦੇਖੀ ਦੇਖਿਆ ਤੇ ਹੁਣ ਤਾਂ ਉੱਥੇ ਵੈਸੇ ਮਤਲਬ ਲੋਕਾਂ ਨੇ ਘਰ ਪਾਏ ਹੋਏ ਨੇ ਉਹ ਕਿਲਾ ਟਾਇ ਟੂ ਗਿਆ ਤੇ ਇਤਿਹਾਸ ਇਹਦਾ ਬਹੁਤ ਡੂੰਘਾ ਹੈ ਇਹ ਸ਼ਹਿਰ ਸੀ ਵਜੀਦਾਬਾਦ ਇਹ ਗਰਕ ਵੀ ਹੋ ਚੁੱਕਿਆ ਪਹਿਲਾਂ ਪਤਾ ਨਹੀਂ ਕਿੰਨੀ ਵਾਰੀ ਹੋ ਚੁੱਕਿਆ ਥੱਲੋਂ ਪੱਟੋ ਤਾਂ ਸਰਹੰਦੀਰ ਤਾਂ ਨਿਕਲਣ ਗਿਆ ਰੰਦੀਟਾਂ ਕਹਿੰਦੇ ਆ ਸਾਡੇ ਇੱਥੇ ਕਿ ਕੁਮਾਰੂ ਵੀ ਕਹਿੰਦੇ ਨੇ। ਆਪ ਕਹਿੰਦਾ ਜਿੰਨਾ ਡੂੰਗਾ ਇਹਨੂੰ ਫਰੋਲਾਂਗੇ ਤੇ ਹਾਸ ਡੂੰਗਾ ਚਲੇ ਜਾਂਦਾ। ਇਹ ਜਿਹੜਾ ਜਰਨੈਲ ਸਿੰਘ ਹੈ ਜੀ ਆਪਣੇ ਕੋਲੇ ਖੜਾ ਹੈ। ਇਹਦਾ ਜਿਹੜਾ ਪਰਦਾਦਾ ਸੀ, ਦਾਦੇ ਦਾ ਵੀ, ਦਾਦਾ ਮਤਲਬ ਦੱਸਿਆ ਜਾਂਦਾ ਵੀ ਉਸ ਸੰਸਾਰ ਨੇ ਵੀ ਇੱਥੇ 25 ਪੈਸੇ ਦੇ ਕਰੀਬ ਸਾਹਬ ਨਾਲ ਦਿਹਾੜੀ ਕਰੀ ਐ। ਮੇਰੀ ਕੁਝ ਟਾਈਮ ਪਹਿਲਾਂ ਗੱਲ ਹੋਈ ਸੀਗੀ ਇਹਦੇ ਪਿੱਛੇ ਜੀ ਨਾਲ ਉਹ ਕਹਿੰਦਾ ਵੀ ਸਾਡੇ ਪਰਦਾਦੇ ਨੇ ਇੱਥੇ 25 ਪੈਸੇ ਦੇਹਾੜੀ ਕਰੀਏ। ਸ਼ੀਆ ਨੇ ਮਿਸਤਰੀ ਨੂੰ ਦਿਆ ਕਰਦੇ ਸੀਗੇ ਤੇ ਚਵਾਨੀ ਕਹਿੰਦੇ ਮਜ਼ਦੂਰ ਨੂੰ ਦਿਆ ਕਰਦੇ ਸੀ। ਉਹ ਸਮੇਂ 'ਚ ਤੇ ਇਹ ਇਤਿਹਾਸ ਜਿਹੜਾ ਜਿੰਨਾ ਜਿੰਨਾ ਆਪਾਂ ਡੂੰਗਾ ਚਲੇ ਜਾਵਾਂਗੇ ਉਨੇ ਡੂੰਗਾ ਇਹਦਾ ਜ਼ਫਾਈ ਜਾਣਾ ਹੈ। ਇੱਥੇ ਜਿਹੜੇ ਸਾਡੇ ਲੋਕ ਸੀਗੇ ਪਾਕਿਸਤਾਨ ਚੋਂ ਆਏ ਹੋਏ ਸਭ ਤੋਂ ਪਹਿਲਾਂ ਆ ਕੇ ਗੁਰੂ ਘਰ ਅਸੀਂ ਬਣਾਇਆ ਇਹ ਮਸਜਿਦ 'ਚ। ਹਾਂ ਮਸਜਿਦ ਦੇ ਵਿੱਚ ਅਸੀਂ ਮਹਾਰਾਜ ਦੀ ਵੀਰ ਪ੍ਰਕਾਸ਼ ਕਰੀ। ਸਭ ਤੋਂ ਪਹਿਲਾਂ ਇੱਥੇ ਮੇਰੇ ਦਾਦਾ ਜੀ ਗ੍ਰੰਥੀ ਸੀ। ਉਸ ਤੋਂ ਬਾਅਦ ਮੇਰੇ ਪਿਤਾ ਜੀ ਮੇਰ ਸਿੰਘ ਗਰੰਥੀ ਸੀ ਉਸ ਤੋਂ ਬਾਅਦ ਮੇਰਾ ਭਰਾ ਕਰਮਜੀਤ ਸਿੰਘ ਉਹ ਗਰੰਥੀ ਸੀ ਅੱਜ ਕੱਲ ਸੇਵਾ ਅਮਰਜੀਤ ਸਿੰਘ ਜਿੱਥੇ ਕਰ ਰਹੇ ਨੇ ਇਸ ਪਿੰਡ ਨੂੰ ਇਹ ਸ਼ਰਾਰਤ ਦਿੱਤਾ ਸੀ ਕਿ ਵੀ ਇਹ ਬਤੇਗਾ ਹਰ ਕਟੂਗਾ ਨਹੀਂ ਵਜ਼ੂ ਹਰ ਕਟੂਨੇ ਇੰਨਾ ਹੀ ਰਹੂਗਾ ਜਿਵੇਂ ਹੈਗਾ ਜਿਉਂਦਾ ਤਿਆਂ ਰਹੂਗਾ ਪਰ ਹੁਣ ਇੱਥੇ ਵੈਸੇ ਪਹਿਲਾਂ ਕੱਚੇ ਮਕਾਨ ਮੈਂ ਆਪ ਦੇਖੇ ਨੇ ਹੈਗੇ ਸੀ ਹੁਣ ਤਾਂ ਕੱਚੇ ਖਤਮ ਹੋ ਗਏ ਹਰ ਇੱਕ ਇਨਸਾਨ ਨੇ ਪੱਕੇ ਲੈਂਟਰ ਪਾ ਲਏ ਪਿੰਡ ਵਧੀਆ ਠੀਕ ਹੈ ਜਿਉਂ-ਜਿਉਂ ਇੱਥੇ ਬਾਣੀ ਪੜੀ ਜਾਂਦੀ ਹੈ ਤਿਉਂ ਤੋਂ ਸੁਧਾਰ ਹੋਈ ਜਾਂਦਾ ਹੈ ਕਿਉਂਕਿ ਜਿੰਨੀ ਸੰਗਤ ਆ ਸਾਡੇ ਨਗਰ ਦੀ ਸਾਰੀ ਗੁਰੂ ਘਰ ਨਾਲ ਜੁੜੀ ਹੋਈ ਹੈ 1947 ਚ ਇੱਥੇ ਪਿੰਡ ਵਸੇ ਸੀ ਇਹ ਇਹ 1947 ਤੋਂ ਆਸੀਂ ਆਏ ਸੀ ਸ਼ਹਿਰ ਤਾਂ ਇਹ ਪਹਿਲੇ ਵਸਿਆ ਹੋਇਆ ਸੀਗਾ ਜੀ ਪਹਿਲਾਂ ਵਸੇ ਜਿਹੜੇ ਸਾਡੇ ਰਫੂਜੀ ਲੋਕ ਸੀਗੇ 1947 ਤੇ ਇੱਥੇ ਸਾਨੂੰ ਆ ਕੇ ਜੋ ਅਲਾਟਮੈਂਟਾਂ ਹੋਈਆਂ ਘਰਾਂ ਦੀਆਂ ਜਾਂ ਜਾਇਦਾਦਾਂ ਦੀਆਂ ਇਹ ਪਿੰਡ 'ਚ ਹੋਈਆਂ ਸੀਗੇ ਸਰਨਦੀਪਤਾ ਦਾ ਕੀ ਤੁਸੀਂ ਇਹ ਗੱਲ ਸਰਨਦੀਪਤਾ ਦਾ ਇਹ ਹੈ ਜੀ ਸਰਨਦੀਪਤਾ ਜੋ ਆਪਾਂ ਟੋਗਾ ਪੱਟਾਂਗੇ ਤਾਂ ਥੱਲੋਂ ਸਰਨਦੀਪਤਾ ਨਿਕਲਦੀਆਂ ਨੇ ਮਕਾਨਾ ਤਾਂ ਹਜੇ ਵੀ ਮੇਰੇ ਕੋਲ ਘਰ ਉੱਟਿਆ ਹੋਇਆ ਉਹ ਮੌਜੂਦ ਖੜਾ ਹੈ ਤਾਂ ਉਹ ਥੱਲੋਂ ਸਰਨਦੀਪਤਾ ਹੀ ਨਿਕਲਿਆ ਹਜੇ ਪਈਆਂ ਨੇ ਪਿੱਛੇ ਕੇਲਾ ਸੀ ਉਹ ਸਰਨਦੀਪਤਾ ਦਾ ਸੀਗਾ ਸਰਨਦੀਪਤਾ ਆ ਕੇ ਲੋਕਾਂ ਨੇ ਹੁਣ ਉੱਥੇ ਮਕਾਨ ਬਣਾ ਲਏ ਆਪਣੇ ਆਪਣੇ ਕੋਠੀਆਂ ਪਾ ਲੀਆਂ ਤੇ ਸਰੰਦੀਤ ਬਹੁਤ ਜ਼ਿਆਦਾ ਹੈ ਹੁਣ ਵੀ ਜਦੋਂ ਮੈਂ ਪਟੋਕ ਤਾਂ ਸਰੰਦੀਤ ਹੀ ਨਿਕਲਦੀ ਹੈ ਇਹ ਇੱਕ ਆ ਕਾਫੀ ਵੱਡਾ ਇਤਿਹਾਸ ਹੈ ਸਾਡੀ ਇਤਿਹਾਸ ਇਹ ਸ਼ਹਿਰ ਸੀ ਜੀ ਬੜਾ ਵੱਡਾ ਇਹ ਇਤਿਹਾਸ ਐਡਾ ਡੂੰਘਾ ਹੈ ਕਿ ਸ਼ਹਿਰ ਬਹੁਤ ਵੱਡਾ ਸੀ ਇਥੋਂ ਗਰਕ ਹਾਂ ਇਹ ਜਦੋਂ ਗਰਕ ਹੋ ਗਿਆ ਤਾਂ ਇਹ ਇਹ ਹਜੇ ਵੀ ਬਾਹਰੋਂ ਖੇਤਾਂ ਤੋਂ ਸਰੰਦੀਤਾ ਹੋਰ ਵੀ ਨਿਕਲਦੀਆਂ ਨੇ ਇੱਥੇ ਬਕਾਇਦਾ ਪਿੰਡ ਦੇ ਵਿੱਚ ਪਰਲੇ ਪਾਸੇ ਇੱਕ ਮਸੀਤਾਂ ਵਜੀਆਂ ਸੀਗੀਆਂ ਉਹ ਵੀ ਮੈਂ ਦੇਖੀਆਂ ਨੇ ਇੱਥੇ ਇੱਕ ਕੰਜਰੀ ਦੀ ਸਮਾਲ ਸੀਗੀ ਉਹ ਵੀ ਮੈਂ ਦੇਖੀ ਐ ਇਤਿਹਾਸ ਚ ਬਸ ਇਹੀ ਬਚਿਆ ਇਤਿਹਾਸ ਚ ਬਸ ਇਹੀ ਬਚਿਆ ਜਿਹੜਾ ਅਸੀਂ ਸਾਬ ਸੰਭਾਲੇ ਦਾ ਕਰ ਰਹੇ ਆ ਮਸੀਤ ਦਾ ਅਸੀਂ ਰੰਗ ਰੋ ਰੰਗ ਕਰਾਉਨੇ ਆ ਜਿੱਥੋਂ ਕਿ ਜੇ ਗਿਰ ਜਾਂਦੀ ਆ ਉਥੇ ਇਟਾਂ ਲਾ ਕੇ ਅਸੀਂ ਸਰਲਦੀ ਤਾਂ ਹਾਂ ਜੀ ਪਰ ਸਾਡੇ ਪਿੰਡ ਹੈ ਨਹੀਂ ਮੁਸਲਮਾਨ ਇੱਥੇ ਕੋਈ ਸਾਨੂੰ ਇਹ ਸਾਰਾ ਜਿਹੜਾ ਦੇਖ ਰੇਖ ਹਾਂ ਇਹ ਗੁਰੂ ਮਹਾਰਾਜ ਦੇ ਬਚਨ ਨੇ ਉਹਨਾਂ ਤੇ ਅਸੀਂ ਚੱਲ ਰਹੇ ਆ ਜੀ ਉਸ ਵਕਤ ਦੀਆਂ ਜੇ ਇਸ ਟਾਈਮ ਕੇ ਵਜੀਦੇਖਾਂ ਦਾ ਰਾਤ ਸੀਗਾ ਵਜੀਦੇਖਾਨੇ ਇੱਥੇ ਬਣਵਾਈ ਸੀ ਵਜੀਦੇਖਾਨੇ ਇਹ ਮਾਹਤ ਦੇ ਆ ਮਥਾਡੇ ਕੀ ਕਰਦਾ ਸੀ ਕਿਲੇ ਚ ਮਤਲਬ ਇਤਿਹਾਸਾ ਦਾ ਰਹਿੰਦੀ ਸੀ ਸ਼੍ਰੋਮਣੀ ਕਮੇਟੀ ਤੋਂ ਇਹ ਮੰਗ ਕਰਦੇ ਆਂ ਇਹ ਤੇ ਧਿਆਨ ਦਿੱਤਾ ਜਾਵੇ ਇਹਦੇ ਕਿ ਨਹੀਂ ਵੀ ਜੇ ਅਗਰ ਕੋਈ ਇਤਿਹਾਸ ਘੋਲਿਆ ਜਾਵੇ ਤਾਂ ਇਹਦਾ ਕੋ ਹੋਰ ਡੂੰਗਾ ਇਤਿਹਾਸ ਨਿਕਲ ਸਕਦਾ ਤੇ ਜੋ ਇਨੀ ਕਿ ਸਾਡੇ ਤੋਂ ਕੋਸ਼ਿਸ਼ ਹੋਈ ਆ ਇਸ ਤਾਂ ਸੰਭਾਲ ਕਰੀ ਰਿਹਾ ਹੈ ਇਹਦਾ ਇਤਿਹਾਸ ਪੁਰਾਣੇ ਦੱਸਦੇ ਨੇ ਜੀ ਇਹ ਕਹਿੰਦੇ ਵਜੀਦਾ ਖਾਨ ਤੇ ਜਿਹੜਾ ਸਰਾਂਦ ਦਾ ਨਵਾਬ ਆ ਉਸ ਦਾ ਇਹ ਸ਼ਹਿਰ ਤੇ ਤੇ ਇਸ ਤੇ ਚਾਦਰਵਜੇ ਸੀ ਤੇ ਬਹੁਤ ਵੱਡਾ ਇਹਦਾ ਨਾਮ ਪਹਿਲਾਂ ਬਜੀਦਾਵਾਤ ਤੇ ਤੋਂ ਜੋ ਹੌਲੀ ਹੌਲੀ ਪੈ ਕੇ ਇਹਦਾ ਨਾਮ ਬਜੀਦਪੁਰ ਪੈ ਗਿਆ ਪਿੰਡ ਦਾ ਨਾਮ ਜੋ ਮਾਸਜਦਾ ਉਹਨੇ ਸਰਹੰਦ ਤੋਂ ਲੈ ਕੇ ਇਤਨੇ ਹਕੂਮਤ ਦਾ ਰਾਜ ਤੀ ਤੇ ਉਹਨੇ ਆਪਣੇ ਇੱਟਾਂ ਜੋ ਫੜਾਈਆਂ ਇਹਦਾ ਇੱਕ ਦੂਜੇ ਨਾਲ ਹੱਥੀ ਫੜਾ ਕੇ 40 ਕਿਲੋਮੀਟਰ ਦਾ ਪਿੰਡ ਤਿਆਰ ਕੀਤਾ ਸੀ ਕੋਈ ਬੇਟੇ ਹੀ ਨਹੀਂ ਹੈਗਾ ਵੀ ਕੋਈ ਏਟਾ ਰੱਖ ਲੂਗਾ ਇਸ ਕਰਕੇ ਨਾ ਇਹਦੇ ਮਾਰੇ ਸਾਰੀ ਇਸਤਾਨਾ ਨਾਲ ਹੋਈਆ ਵੀ ਕਿਉਂ ਇੱਟਾਂ ਛੋਟੀਆਂ ਦੀਆਂ ਤੇ ਟਾਈਮ ਬਹੁਤ ਲੱਗਿਆ ਇਸ ਨੂੰ ਤੇ ਇਸ ਦਾ ਮਰ ਕੇ ਚਾਰ ਕਿਲੇ ਤੇ ਜੋ ਅਜੇ ਵੀ ਕਲਾਮ ਦੇ ਨਾਮ ਤੇ ਮੌਜੂਦ ਨੇ ਤੇ ਬਾਕੀ ਸਰੋਵਰ ਬਣਿਆ ਤੇ ਉਸ ਦਾ ਬਾਕੀ ਸਾਲੋ ਹੈ ਪ੍ਰਾਣਾ ਰਿਆਸ ਦਾ ਸ਼ਹਿਰ ਆ ਉਹ ਬੱਚੇ ਛੋਟੇ ਤੋਂ ਜੋ ਸਹਿਗਦੇ ਜਿਵੇਂ ਬਾਬਾ ਜੋਰਾ ਸਿੰਘ ਤੇ ਬਾਬਾ ਹਤੇ ਸਿੰਘ ਜੀ ਉਹਨਾਂ ਨੂੰ ਨਹੀਂ ਸ਼ਹੀਦ ਕੀਤਾ ਤੇ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦਾ ਇਹ ਤੱਕ ਕੇ ਉਹਦੇ ਨਗਰ ਨੂੰ ਸਰਾਫ ਦਿੱਤਾ ਤੀ ਵੀ ਵਜੀਦਾ ਤੇਰਾ ਸ਼ਹਿਰ ਬਧੂਗਾ ਨਹੀਂ ਤੇ ਘਟੂਗਾ ਇਸ ਕਰਕੇ ਅੱਜ ਇਹਦਾ ਪਿੰਡ ਦਾ ਨਾਮ ਤੇ ਰਹਿ ਗਿਆ ਹੈ ਪਿੰਡ ਉਹ ਤੋਂ ਬੜਾ ਵਧੀਆ ਘਟਿਆ ਨਹੀਂ ਉੱਥੀ ਨਾ ਘਟ ਰਿਹਾ ਜੀ ਇਹਨੂੰ ਦਿਨੋਂ ਦਿਨੀ ਘਟ ਰਿਹਾ ਹਾਂਜੀ ਵੱਧ ਨਹੀਂ ਰਿਹਾ ਨਾ ਵੱਧ ਨਹੀਂ ਰਿਹਾ ਜੀ ਵਜੀਦਾ ਖਾਨ ਇੱਥੇ ਰਹਿੰਦਾ ਸੀ ਉਹ ਵਜੀਦਾ ਖਾਨ ਇਕੱਲਾ ਸੀ ਉਹਦਾ ਇਕੱਲਾ ਸੀ ਉਹਦਾ ਹਾਂਜੀ ਇਹ ਫਿਰ ਬਾਅਦ ਚ ਨਾ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਤੇ ਮਹਾਰਾਜ ਪ੍ਰਕਾਸ਼ ਕਰ ਲਿਆ ਸੀ ਫਿਰ ਕਈ ਇਸਾਰ ਮਹਾਰਾਜ ਪ੍ਰਕਾਸ਼ ਰਿਹਾ ਤੇ ਹੁਣ ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਨਵਾਂ ਇਮਾਰਤ ਤਿਆਰ ਕਰਕੇ ਉਧਰ ਪ੍ਰਕਾਸ਼ ਕਰਤਾ ਜੀ